ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਲਵਲੀਨ ਤੇ ਤੁਸੀਂ ਦੇਖ ਰਹੇ ਹੋ Punjabi Grooves. ਤੇ ਅਸੀਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਇੱਕ ਬਹੁਤ ਹੀ ਖੂਬਸੂਰਤ ਲਵ ਸਟੋਰੀ ਰਿਲੀਜ਼ ਹੋਣ ਵਾਲੀ ਹੈ, main tere qurban। ਤੇ ਉਸ film ਦੇ Writers ਕੌਣ ਨੇ? ਵੈਲ, ਉਸ film ਦੇ Writers ਮੇਰੇ ਨਾਲ ਬੈਠੇ ਨੇ। Please welcome Prabh Sidhu and
Pawan Randhawa ji.
Pawan Randhawa.
ਆ ਬਲੂਪਰ ਹੋ ਗਿਆ, ਛੱਡ ਦਿਓ।
ਬਲੂਪਰ ਹੋ ਗਿਆ, ਬਲੂਪਰ ਹੋ ਗਿਆ। ਪ੍ਰਭ ਸਿੱਧੂ ਐਂਡ ਪਵਨ ਰੰਧਾਵਾ ਮੇਰੇ ਨਾਲ ਬੈਠੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਸੌਰੀ, ਮੈਂ ਤੁਹਾਡਾ ਨਾਮ ਭੁੱਲ ਗਈ। ਦੋਨੋਂ ਪੀ ਪੀ ਤੋਂ ਸ਼ੁਰੂ ਹੁੰਦੇ ਨੇ ਨਾ, ਉਹ ਕਨਫਿਊਜ਼ਨ ਹੋ ਗਈ ਮਾਈਂਡ ਦੇ ਵਿੱਚ।
ਕੋਈ ਗੱਲ ਨਹੀਂ,
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ
ਕੋਈ ਗੱਲ ਨਹੀਂ, ਕੋਈ ਨਹੀਂ।
ਕੀ ਹਾਲ ਚਾਲ ਹੈ?
ਜੀ।
ਅੱਛਾ, ਕਿੰਨੀ ਕੁ ਐਕਸਾਈਟਮੈਂਟ ਹੈ ਅੱਜ?
ਠੀਕ, ਵਧੀਆ ਜੀ, ਵਧੀਆ।
ਪਹਿਲਾਂ ਤਾਂ ਇਹ ਦੱਸੋ, ਅੱਜ ਇੰਨਾ ਵੱਡਾ ਇਵੈਂਟ ਜਿਹੜਾ ਆਰਗੇਨਾਈਜ਼ ਹੋਇਆ ਹੈ, ਟ੍ਰੇਲਰ ਰਿਲੀਜ਼ ਹੋ ਗਿਆ ਐਂਡ ਸਾਰੀ ਮੀਡੀਆ ਨੂੰ ਟ੍ਰੇਲਰ ਬਹੁਤ ਜ਼ਿਆਦਾ ਪਸੰਦ ਆਇਆ ਹੈ।
ਐਕਸਾਈਟਮੈਂਟ ਤੇ ਚਲੋ ਜਿਹੜੀ ਹੁੰਦੀ ਆ ਉਹ ਤੇ ਹੁੰਦੀ ਹੁੰਦੀ ਆ, ਮਤਲਬ ਖੁਸ਼ੀ ਆ, ਐਕਸਾਈਟਮੈਂਟ, ਇਹਨੂੰ ਆਪਾਂ ਮਤਲਬ ਉਹ ਚੀਜ਼ ਨੂੰ ਵਰਡਸ 'ਚ ਬਿਆਨ ਨਹੀਂ ਕਰ ਸਕਦੇ ਕਿ ਮਤਲਬ, ਬਟ ਹਾਂ, it's just like a dream comes true, ਹੈ ਨਾ, ਕਿ ਹਰ ਬੰਦੇ ਦਾ ਇੱਕ ਸੁਪਨਾ ਹੁੰਦਾ ਆ ਕਿ ਯਾਰ ਮੈਂ ਆਹ ਕਰਨਾ ਚਾਹੁੰਦਾ ਆ, ਹੈ ਨਾ, ਹਰ ਕਿਸੇ ਦਾ ਸੁਪਨਾ ਹੁੰਦਾ ਆ, ਔਰ ਜਦੋਂ ਉਹ ਤੁਹਾਡੇ ਸਾਹਮਣੇ ਆ ਕੇ ਖੜ੍ਹ ਜਾਂਦੀ ਉਹ ਚੀਜ਼ ਤੇ ਫਿਰ ਖੁਸ਼ੀ ਹੁੰਦੀ ਆ, ਐਕਸਾਈਟਮੈਂਟ ਦੇ ਨਾਲ ਨਾਲ ਖੁਸ਼ੀ, ਮਤਲਬ ਉਹ ਚੀਜ਼ ਕਹਿ ਸਕਦੇ ਹਾਂ ਵੀ ਹੈ।
ਬਿਲਕੁਲ।
ਥੋੜਾ ਜਿਹਾ ਨਰਵਸਨੈਸ ਵੀ,
ਹਾਂ, ਨਰਵਸਨੈਸ ਬਿਲਕੁਲ, ਆਫ ਕੋਰਸ।
ਨਰਵਸ।
ਨਰਵਸਨੈਸ ਥੋੜ੍ਹੀ ਜਿਹੀ ਜ਼ਿਆਦਾ ਕਿ ਇੱਕਦਮ ਮਤਲਬ ਕੱਲ੍ਹ ਇਸੇ ਟਾਈਮ 'ਤੇ ਆਪਾਂ ਸੋਚ ਰਹੇ ਸੀਗੇ, ਟ੍ਰੇਲਰ ਟਰੂਲਰ ਬਣਾ ਕੇ ਰੱਖ ਲਿਆ, ਦੇਖ ਰਹੇ ਹਾਂ ਵਾਰ-ਵਾਰ, ਸੋਚ ਰਹੇ ਹਾਂ ਵੀ ਥੋੜ੍ਹਾ ਜਿਹਾ ਹੋਰ ਪੋਲਿਸ਼ ਕਰ ਲਈਏ, ਫਿਰ ਇਹ ਸੋਚ ਰਿਹਾ ਕਿ ਕਿਤੇ ਪੋਲਿਸ਼ ਕਰਨ ਦੇ ਚੱਕਰ 'ਚ ਖਰਾਬ ਨਾ ਕਰ ਲਈਏ।
ਹਾਂ,
ਮਤਲਬ ਉਹ ਹੁੰਦਾ ਨਾ ਜਿਵੇਂ ਕਿ ਆਪਣਾ ਨਵੀਂ ਨਵੀਂ ਚੀਜ਼ ਨਵੀਂ ਬਣਾਈ ਆ, ਪਤਾ ਨਹੀਂ ਲੋਕਾਂ ਨੂੰ ਕੀ ਪਸੰਦ ਆਊਗਾ ਕੀ ਨਹੀਂ ਆਊਗਾ। ਆਪਣੇ ਵੱਲੋਂ ਬੈਸਟ ਦੇ ਕੇ ਬੈਠੇ ਆ, ਬਟ ਚਲੋ ਹੋਪ ਸੋ ਸਾਰੇ ਮੀਡੀਆ ਦਾ ਰਿਸਪੋਂਸ ਬਹੁਤ ਵਧੀਆ ਹੈ। ਤੁਹਾਨੂੰ ਕਿਵੇਂ ਦਾ ਲੱਗਾ ਟ੍ਰੇਲਰ?
ਸਾਨੂੰ ਤਾਂ ਬਹੁਤ ਵਧੀਆ ਲੱਗਿਆ ਐਂਡ ਜਿਹੜਾ film ਦਾ ਟਾਈਟਲ ਹੈ ਨਾ, main tere qurban, ਮੈਂ ਤਾਂ ਸੀਰੀਅਸਲੀ ਬਹੁਤ ਫੈਨ ਹੋ ਗਈ ਹਾਂ ਇਸ ਟਾਈਟਲ ਦਾ। ਟਾਈਟਲ ਹੀ ਇੰਨਾ ਜ਼ਿਆਦਾ ਖੂਬਸੂਰਤ ਹੈ, ਬਟ ਨਾ ਲਵ ਸਟੋਰੀ ਦੇਖਣ ਦੇ ਲਈ ਮੈਨੂੰ ਥੋੜ੍ਹਾ ਡਰ ਵੀ ਲੱਗ ਰਿਹਾ ਕਿ ਯਾਰ ਇੱਕ ਜਣੇ ਦਾ ਦਿਲ ਤਾਂ ਜ਼ਰੂਰ ਟੁੱਟੇਗਾ, ਕੌਣ ਕੁਰਬਾਨ ਹੋਏਗਾ ਤੇ ਕੀ ਹੋਏਗਾ, ਉਹ ਥੋੜ੍ਹਾ ਜਿਹਾ ਮੈਨੂੰ ਡਰ ਲੱਗ ਰਿਹਾ।
ਨਹੀਂ, ਇੱਕ ਨਾ ਇੱਕ ਦਾ ਟੁੱਟੂਗਾ ਫਿਰ ਨਾ ਇਨਸਾਫੀ ਹੋ ਜਾਊਗੀ, ਜਾਂ ਤੇ ਸਾਰਿਆਂ ਦਾ ਟੁੱਟੇ ਜਾਂ ਕਿਸੇ ਦਾ ਨਾ ਟੁੱਟੇ।
ਜਾਂ ਤਾਂ ਸਾਰਿਆਂ ਦਾ ਟੁੱਟੇ ਜਾਂ ਫਿਰ ਕਿਸੇ ਦਾ ਨਾ ਟੁੱਟੇ, ਹੈ ਨਾ।
ਹੈ ਨਾ, ਹੈ ਨਾ?
ਹਾਂ ਬਿਲਕੁਲ, ਜਿੱਦਾਂ ਪਵਨ ਜੀ ਨੇ ਕਿਹਾ ਵੀ ਉਹ ਫਿਰ ਬਾਇਸਨੈਸ ਹੋ ਜਾਂਦੀ ਆ ਕਿ ਯਾਰ ਤੁਸੀਂ ਇਹਨੂੰ ਤੁਸੀਂ ਤੋੜ ਦਿੱਤਾ ਤੇ ਇਹਨੂੰ ਤੁਸੀਂ ਬਣਾ ਦਿੱਤਾ, ਹੈ ਨਾ।
ਯਾ
ਕੋਈ ਜਾਂ ਤਾਂ ਫਿਰ ਸਾਰੇ ਮਿਲ ਜਾਣਗੇ ਜਾਂ ਫਿਰ ਕੋਈ ਵੀ ਨਹੀਂ ਮਿਲੂਗਾ।
ਹਾਂ, ਥੋੜ੍ਹਾ ਮੈਂ ਦੱਸਾਂ ਕਿ film ਦੇਖ ਕੇ ਅੰਦਾਜ਼ਾ ਕੀ ਲੱਗ ਰਿਹਾ? ਬੇਸ਼ੱਕ ਅਸੀਂ ਇਹ ਬਾਅਦ 'ਚੋਂ ਕੱਟ ਦਾਂਗੇ, ਹੈ ਨਾ? ਹਾਲੇ ਫਿਲਹਾਲ ਪੋਸਟਰ ਦੇਖ ਕੇ ਇੱਦਾਂ ਲੱਗ ਰਿਹਾ ਕਿ ਸਾਵਨ ਤੇ ਬੰਟੀ ਮੈਰਿਡ ਨੇ ਤੇ ਬੰਟੀ ਬੈਂਸ ਨੂੰ ਸ਼ਾਇਦ ਪਿਆਰ ਹੁੰਦਾ ਹੈ ਬਾਅਦ 'ਚੋਂ ਨਾਇਕਰਾ ਦੇ ਨਾਲ। ਇਹ ਜੋ ਹਾਲੇ ਤੱਕ ਮੈਨੂੰ ਜੋ ਲੱਗ ਰਿਹਾ ਕਿ ਇਹ ਟਰਾਇਓ ਕੁਛ ਇੱਦਾਂ ਹੋ ਸਕਦਾ ਹੈ।
ਹਾਂਜੀ ਹਾਂ, ਨਹੀਂ ਤੁਹਾਨੂੰ ਕੱਟਣ ਦੀ ਲੋੜ ਨਹੀਂ ਹੈ, ਕਿਉਂਕਿ ਪਹਿਲਾਂ ਵੀ ਕਿਹਾ ਕਿ ਅਲੱਗ-ਅਲੱਗ ਪੁਆਇੰਟ ਆਫ View the film ਆ।
ਨਹੀਂ,
ਹਾਂ
ਤੁਹਾਡਾ ਪੁਆਇੰਟ ਆਫ View ਤੁਹਾਨੂੰ ਲੱਗ ਰਿਹਾ, ਹੋ ਸਕਦਾ ਇਹ ਸੱਚ ਵੀ ਹੋਏ, ਫਿੰਗਰਸ ਕ੍ਰੋਸ।
ਹਾਂ, ਕਾਸ਼ ਨਾ ਹੀ ਸੱਚ ਹੋਵੇ।
ਹਾਂ, ਬਿਲਕੁਲ, ਮਤਲਬ ਤੁਸੀਂ ਹਰ ਜਿੱਦਾਂ ਵੀ ਟ੍ਰੇਲਰ ਦੇ ਵਿੱਚ ਸਾਨੂੰ ਬੇਸਿਕਲੀ ਸਾਨੂੰ ਐਂ ਸੀ ਕਿ ਮਤਲਬ ਇੱਕ ਉਹ, ਹਾਂ, ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਆ ਕਿ ਟੀਜ਼ ਕਰਨ ਵਾਸਤੇ ਟੀਜ਼ਰ ਹੁੰਦਾ, ਟ੍ਰੇਲਰ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਨਾ ਉਹ ਇੱਕ ਜਿੱਦਾਂ ਰੂੰ ਦਾ ਇੱਕ, ਸੋਰੀ, ਉੱਨ ਦਾ ਇੱਕ ਪਿੰਨਾ ਆ, ਉਹਦੇ ਅਸੀਂ ਸਿਰੇ ਤੋਂ ਉਹਨੂੰ ਖੋਲ੍ਹਣਾ ਸ਼ੁਰੂ ਕਰਦੇ ਹਾਂ, ਬਟ ਉਹ ਅਸੀਂ ਖੋਲ੍ਹਿਆ ਨਹੀਂ, ਅਸੀਂ ਥੋੜ੍ਹਾ ਜਿਹਾ ਉਹਨੂੰ ਹੋਰ ਉਲਝਾ ਦਿੱਤਾ, ਹੈ ਨਾ। ਕਿ ਬੇਸਿਕਲੀ ਸਾਡੀ ਸੋਚ ਇਹ ਸੀ ਕਿ ਐਕਸਾਈਟਮੈਂਟ ਹੋਵੇ ਵੀ ਜੇਕਰ ਅਸੀਂ ਟ੍ਰੇਲਰ ਦੇ ਵਿੱਚ ਸਾਰਾ ਕੁਝ ਹੀ ਦੱਸ ਦਿੱਤਾ, ਹੈ ਨਾ, ਉਹ ਦੱਸਣ ਨੂੰ ਤਾਂ ਸਾਰਾ ਕੁਝ ਦੱਸਿਆ ਜਾ ਸਕਦਾ ਹੁੰਦਾ ਹੈ, ਹੈ ਨਾ, ਬਟ ਉਹ ਫਿਰ ਐਕਸਾਈਟਮੈਂਟ ਨਹੀਂ ਰਹਿੰਦੀ ਵੇਖਣ ਵਾਲਿਆਂ ਦੇ ਵਿੱਚ ਵੀ ਯਾਰ ਅੱਛਾ ਯਾਰ ਫਿਰ ਐਂ ਜੇ ਲੱਗਦਾ ਰਹਿੰਦਾ, ਅੱਛਾ ਯਾਰ ਹੁਣ ਐਂ ਜੇ ਕਰਕੇ ਹੋ ਜਾਊਗਾ, ਹੁਣ ਐਂ ਜੇ, because ਸਾਡੇ ਨਾਲ ਵੀ ਹੋਇਆ ਬਹੁਤ ਵਾਰ, ਬਹੁਤ ਸਾਰੀਆਂ ਫਿਲਮਾਂ ਆ ਕਿ ਜਿਨ੍ਹਾਂ ਦਾ ਅਸੀਂ ਆਪਣੇ ਦਿਮਾਗ 'ਚ ਘਰੋਂ ਹੀ ਪਹਿਲਾਂ ਮਤਲਬ ਬਣਾ ਕੇ ਗਏ ਹਾਂ ਦਿਮਾਗ ਦੇ ਵਿੱਚ ਵੀ ਹਾਂ ਯਾਰ ਇਸ ਤੋਂ ਬਾਅਦ ਐਂ ਜੇ ਹੋ ਜਾਣਾ ਆ, ਇਸ ਤੋਂ ਬਾਅਦ ਐਂ ਜੇ ਹੋ ਜਾਣਾ ਆ, ਇਸ ਤੋਂ ਬਾਅਦ ਐਂ ਜੇ ਹੋ ਜਾਣਾ, ਹੈ ਨਾ, ਵੀ ਲੋਕਾਂ ਨੂੰ ਵੇਖ ਕੇ ਸੋਹਣਾ ਲੱਗੇ ਬਟ ਸਮਝ ਨਾ ਲੱਗੇ।
ਸਰ, ਤੁਸੀਂ ਬਹੁਤ ਪਿਆਰਾ ਬੋਲਦੇ ਹੋ, ਐਂ ਜੇ ਹੋ ਜਾਣਾ ਹੈ।
ਇਹ ਤਰਨ ਤਾਰਨ ਦੀ ਬੋਲੀ ਨਾ, ਇਹ ਤਰਨ ਤਾਰਨ ਦੀ ਬੋਲੀ ਹੈ ਨਾ, ਫਿਰ ਮਾਝੇ ਵੱਲ ਦਾ ਥੋੜ੍ਹਾ, ਮਾਝੇ ਦਾ ਫਲੋ ਰਹਿੰਦਾ ਥੋੜ੍ਹਾ ਥੋੜ੍ਹਾ, ਤਾਂ ਕਰਕੇ।
Thank you, thank you, thank you, thank you. ਹਾਂ, ਮਤਲਬ ਕਹਿ ਸਕਦੇ ਹਾਂ।
ਓਕੇ, ਤਾਂ ਬਿਲਕੁਲ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ, ਹਨਾ, ਕਿ ਰਾਈਟਰ ਬਣਨੇ ਦੀ ਇਹ ਜਿਹੜੀ ਜਰਨੀ ਹੈ, ਇਹ ਕਿਵੇਂ ਸ਼ੁਰੂ ਹੋਈ, ਹੈ ਨਾ? ਪਹਿਲਾਂ ਤਾਂ ਇਹ ਦੱਸੋ ਸਰ ਕਿ ਇੱਕ ਕਹਾਣੀ ਹੈ, ਇੱਕ ਲਵ ਸਟੋਰੀ ਹੈ, ਉਹ ਇੱਕ ਜਣੇ ਦੀ ਸੋਚ ਹੋਵੇ ਤਾਂ ਇਹ ਤਾਂ ਮੰਨਿਆ ਹੈ, ਦੋ ਜਣੇ Writers, ਦੋ ਜਣੇ ਕਿਵੇਂ ਸ਼ਾਮਿਲ ਹੋਏ ਇੱਕ ਕਹਾਣੀ ਲਿਖਣ ਦੇ ਲਈ? ਇਹ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦੀ ਹਾਂ।
ਹਾਂ, ਮੇਰੇ ਕੋਲੋਂ ਜਾਂ ਇਹਨਾਂ ਕੋਲੋਂ?
ਦੋਵਾਂ ਕੋਲੋਂ।
ਠੀਕ ਹੈ, ਪਹਿਲਾਂ
ਵਾਰੀ ਵਾਰੀ ਕਿ ਜਾਂ ਇਕੱਠੇ?
ਇਕੱਠੇ ਬੋਲਦਾ
ਕਿਉਂਕਿ ਫਿਰ ਜੇ ਇਕੱਠੇ ਇੱਕ ਇੱਕ ਕਹਾਣੀ ਇਕੱਠੇ ਲਿਖ ਸਕਦੇ, ਫਿਰ ਹੋ ਸਕਦਾ ਸਾਡੇ ਜਵਾਬ ਵੀ ਇੱਕ ਥਾਂ 'ਤੇ
ਆ
ਹੈ ਨਾ।
ਕਲੈਸ਼ ਹੋ ਜਾਣ, ਹੈ ਨਾ?
ਹਾਂ।
ਕਲੈਸ਼ ਹੋ ਜਾਣਾ। ਹਾਂ
ਤੁਸੀਂ ਇਹੀ ਐਕਸਪੈਕਟ ਕਰ ਰਹੇ ਸੀ?
ਹਾਂ, ਬੇਸਿਕਲੀ ਕੀ ਆ ਕਿ ਵੇਖੋ, ਇੱਕ ਥੋਟ ਨਿਕਲਦਾ ਆ, ਹੈ ਨਾ। ਮੈਂ ਤੁਹਾਨੂੰ ਹੁਣ ਇਹਦਾ ਤਾਂ ਚਲੋ ਮੈਂ ਦੱਸਦਾ ਨਹੀਂ ਫਿਲਹਾਲ, ਬਟ ਮੈਂ ਤੁਹਾਨੂੰ ਉਹ ਇੱਕ ਉਹ ਦੱਸਦਾ ਆ ਵੀ ਹਾਂ, ਨਹੀਂ ਨਹੀਂ, ਚਲੋ ਇਹ ਮਤਲਬ ਰਿਲੇਟ ਕਰੂੰਗਾ ਇਹਦੇ ਨਾਲ ਫਿਰ।
ਨਹੀਂ ਸਰ, ਇੱਦਾਂ ਹੀ ਦੱਸੋ।
ਇੱਕ ਦਿਨ ਅਸੀਂ ਇੱਦਾਂ ਹੀ ਦੋਨੋਂ ਮਤਲਬ ਇਕੱਠੇ ਬੈਠੇ ਰਾਤ।
ਤੁਸੀਂ ਦੋਵੇਂ ਦੋਸਤ ਹੋ ਪਹਿਲਾਂ ਤੋਂ?
ਹਾਂਜੀ, ਅਤੇ ਇੱਦਾਂ ਅਸੀਂ ਰਾਤ ਨੂੰ ਬੈਠੇ ਅਤੇ ਇੱਕ ਕਨਸੈਪਟ ਦੇ ਉੱਪਰ ਸਾਡਾ ਡਿਸਕਸ ਚੱਲ ਰਿਹਾ ਅਤੇ ਕਾਫੀ ਚੀਜ਼ਾਂ ਅਸੀਂ ਡਿਸਕਸ ਕੀਤੀਆਂ ਇੱਕ ਦੂਜੇ ਨਾਲ, ਆਹ ਚੀਜ਼ ਇੱਦਾਂ ਕਰਕੇ, ਆਹ ਚੀਜ਼ ਇੱਦਾਂ ਕਰਕੇ, ਆਹ ਚੀਜ਼ ਇੱਦਾਂ, ਹੈ ਨਾ।
ਹਾਂਜੀ।
ਅਤੇ ਮੈਂ ਕਿਹਾ ਪਵਨ ਛੇਤੀ ਛੇਤੀ ਲੈਪਟੋਪ ਫੜ ਲਿਖੀਏ।
ਅੱਛਾ।
ਇਹ ਕਹਿੰਦਾ ਵੀ ਨਹੀਂ ਹੁਣ ਨਹੀਂ ਲਿਖਣਾ, ਵੀ ਆਪਾਂ ਸੌਂ ਜਾਈਏ ਹੁਣ, ਸੁਬਾਹ ਫਰੈਸ਼ ਉੱਠਾਂਗੇ, ਫਰੈਸ਼ ਮਾਈਂਡ ਨਾਲ ਜੋ ਦਿਮਾਗ 'ਚ ਆਇਆ ਵੀ ਆਪਾਂ ਉਹ ਲਿਖਾਂਗੇ। ਮੈਂ ਕਿਹਾ ਚਲੋ ਠੀਕ ਹੈ। ਸਾਡੀ ਹੁਣ ਸੁਬਾਹ ਸੁਬਾਹ ਸਾਡੀ ਆਦਤ ਹੁੰਦੀ ਆ ਕਿ ਅਸੀਂ ਮਤਲਬ ਥੋੜ੍ਹਾ ਜਿਹਾ ਗੇੜੀ ਮਾਰਨ ਵਾਸਤੇ ਥੋੜ੍ਹਾ ਲੌਂਗ ਰੂਟ 'ਤੇ ਨਿਕਲ ਜਾਣਾ ਹੁੰਦਾ ਵੀ ਚੱਲ ਯਾਰ ਥੋੜ੍ਹਾ ਘੁੰਮ ਫਿਰ ਆਈਏ ਬਾਹਰ, ਥੋੜ੍ਹਾ ਮਾਈਂਡ ਫਰੈਸ਼ ਹੁੰਦਾ ਆ, ਕੁਝ ਚੀਜ਼ਾਂ ਦਿਮਾਗ 'ਚ ਆਉਂਦੀਆਂ। ਅਤੇ ਅਸੀਂ ਨਿਕਲੇ, ਇਹਨੇ ਬੋਲਿਆ ਨਹੀਂ ਕੁਝ ਵੀ, ਡਰਾਈਵ ਕਰ ਰਿਹਾ, ਮੈਂ ਨਾਲ ਬੈਠਾ ਅਤੇ ਮੈਂ ਕਿਹਾ ਵੀ ਯਾਰ ਪਵਨ ਮੇਰੇ
ਤੁਸੀਂ ਸਵੇਰੇ ਮਾਰਨਿੰਗ ਵਾਕ ਤੇ ਨਿਕਲਦੇ ਹੋ ਜਾਂ ਗੇੜੀਆਂ ਮਾਰਨ ਨਿਕਲਦੇ ਹੋ?
ਨਹੀਂ, ਮਾਰਨਿੰਗ ਡਰਾਈਵ ਤੇ
ਨਹੀਂ ਨਹੀਂ, ਮਾਰਨਿੰਗ ਡਰਾਈਵ ਦੇ ਉੱਪਰ। ਹਾਂ ਹਾਂ,
ਫਰਕ ਆ ਥੋੜ੍ਹਾ, ਇੱਕ ਮਾਰਨਿੰਗ ਵਾਕ ਹੁੰਦੀ, ਇੱਕ ਮਾਰਨਿੰਗ ਡਰਾਈਵ ਹੁੰਦੀ।
ਅੱਛਾ, ਮਾਰਨਿੰਗ ਡਰਾਈਵ ਤੇ।
ਇਹਦੇ ਨਾਲ ਬੜੇ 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 ਮਤਲਬ ਸਾਡੇ ਕਿੱਸੇ ਇੱਦਾਂ ਦੇ ਹੈਗੇ ਆ ਹਾਸੇ ਵਾਲੇ ਕਿ ਜਿਹੜੇ ਤੁਹਾਨੂੰ ਅੱਗੇ ਨਾ ਬਹੁਤ ਚਲੋ। ਅਤੇ ਇਹਨੇ ਦੱਸਿਆ ਨਹੀਂ ਕੁਝ ਵੀ, ਮੈਂ ਇਹਨੂੰ ਦੱਸਿਆ, ਮੈਂ ਕਿਹਾ ਯਾਰ ਪਵਨ ਮੈਂ ਇਹ ਚੀਜ਼ ਸੋਚ ਰਿਹਾ ਆ ਵੀ ਜਿਹੜੀ ਆਪਾਂ ਰਾਤ ਚੀਜ਼ ਡਿਸਕਸ ਕਰ ਰਹੇ ਹਾਂ ਨਾ, ਉਹ ਆਹ ਚੀਜ਼ ਇੱਦਾਂ ਕਰਕੇ ਹੋਣੀ ਚਾਹੀਦੀ ਆ, ਏ ਮਤਲਬ ਜਿਹੜੀ ਐਕਸ ਨਾਲ ਜਾ ਕੇ ਮਿਲਣੀ ਚਾਹੀਦੀ ਆ, ਬੀ ਜਾ ਕੇ ਜ਼ੀ ਨਾਲ ਮਿਲਣੀ ਚਾਹੀਦੀ ਆ, ਸੀ ਜਾ ਕੇ ਵਾਈ ਨਾਲ ਮਿਲ ਜਾਣੀ ਚਾਹੀਦੀ ਆ, ਇੱਦਾਂ ਇੱਦਾਂ ਕਰਕੇ ਆਹ ਚੀਜ਼ਾਂ ਵੀ ਇੱਕ ਮੈਂ ਉਹ ਐਗਜ਼ਾਮਪਲ ਦੇ ਕੇ ਡਿਸਕਸ ਹੋਈ, ਹੈ ਨਾ।
ਓਕੇ, ਮਤਲਬ ਸਾਰੀ ਕਹਾਣੀ ਡਿਸਕਸ ਹੋ ਗਈ।
ਇਹ ਮੈਨੂੰ ਕਹਿੰਦਾ ਕਿ ਸੇਮ ਮੇਰੇ ਦਿਮਾਗ ਦੇ ਵਿੱਚ ਵੀ ਰਾਤ ਵਾਲੀ ਉਹੀ ਗੱਲ ਚੱਲ ਰਹੀ ਜਿਹੜੀ ਤੇਰੇ ਦਿਮਾਗ 'ਚ ਚੱਲ ਰਹੀ ਆ।
ਠੀਕ ਹੈ।
ਠੀਕ ਹੈ। ਸੋ ਇਹ ਨਹੀਂ ਹੁੰਦਾ ਕਿ ਮਤਲਬ ਕਿ ਮੈਂ ਸੋਚਿਆ ਜਾਂ ਫਿਰ ਇਹਨੇ ਮੇਰਾ ਸਾਥ ਦਿੱਤਾ ਜਾਂ ਇਹਨੇ ਸੋਚਿਆ ਮੈਂ ਸਾਥ ਦਿੱਤਾ। ਅਸੀਂ ਪਹਿਲਾਂ ਬੈਠ ਕੇ ਇੱਕ ਟੌਪਿਕ ਦੇ ਉੱਪਰ, ਬੇਸਿਕਲੀ ਉਹ ਸੋਸ਼ਲ ਟੌਪਿਕ ਹੁੰਦਾ ਕੋਈ ਵੀ ਹੁੰਦਾ ਆ, ਹੈ ਨਾ, ਅਸੀਂ ਬੈਠ ਕੇ ਪਹਿਲਾਂ ਇੱਕ ਦੂਜੇ ਨਾਲ ਡਿਸਕਸ ਕੀਤੀ ਵੀ ਯਾਰ ਆਹ ਵਾਲੀ ਚੀਜ਼ ਇੱਕ ਇੱਦਾਂ ਕਰਕੇ ਵੀ ਹੋ ਸਕਦੀ ਆ, because ਸਾਡੇ ਇਤਿਹਾਸ, ਸਾਡੇ ਸਾਹਿਤ ਦੇ ਵਿੱਚ ਬਹੁਤ ਸਾਰੀਆਂ ਕਹਾਣੀਆਂ ਇਹੋ ਜਿਹੀਆਂ ਕਿ ਜਿਨ੍ਹਾਂ ਨੂੰ ਅਸੀਂ ਬਹੁਤ ਤਰੀਕੇ ਦੇ ਨਾਲ ਲਿਖ ਸਕਦੇ ਹਾਂ।
ਬਹੁਤ ਕਿਤਾਬਾਂ ਪੜ੍ਹਦੇ ਨਾ, ਜਿਵੇਂ ਤੁਸੀਂ ਵੀ ਕੋਈ ਕਿਤਾਬ ਪੜ੍ਹੀ ਹੋਊਗੀ, ਮੈਂ ਵੀ ਕੋਈ ਕਿਤਾਬ ਪੜ੍ਹੀ ਹੋਊਗੀ, ਕਿਤੇ ਨਾ ਕਿਤੇ ਜਾ ਕੇ ਅਸੀਂ ਵੀ ਇੱਕ ਜਗ੍ਹਾ 'ਤੇ ਹੋ ਸਕਦਾ ਮੈਂ ਤੇ ਤੁਸੀਂ ਆਪਾਂ ਦੋਨੇ ਵੀ ਕਿਸੇ ਜਗ੍ਹਾ 'ਤੇ ਜਾ ਕੇ ਐਗਰੀ ਕਰ ਜਾਈਏ।
ਬਹੁਤ ਕਿਤਾਬਾਂ ਪੜ੍ਹਦੇ ਹਾਂ ਅਸੀਂ ਜਦੋਂ, ਬਹੁਤ ਸਾਰੀਆਂ ਚੀਜ਼ਾਂ ਪੜ੍ਹਦੇ ਹਾਂ ਜਦੋਂ ਐਗਰੀ ਕਰ ਜੋ ਫਿਰ ਉਸ ਚੀਜ਼ ਤੋਂ ਇੱਕ ਇਹ ਚੀਜ਼ ਨਿਕਲੀ, ਸਟਾਰਟ ਹੋਈ ਵੀ ਹਾਂ ਯਾਰ ਆਪਾਂ ਨੂੰ ਆਹ ਚੀਜ਼ ਦਾ।
ਸੋ
ਹੁਣ ਇਹਦੇ ਬੜੇ ਸਾਰੇ ਸਾਡੇ ਕੋਲੇ ਬਹੁਤ ਸਾਰੇ ਥੀਮ ਆਏ ਵੀ ਆਪਾਂ ਇਹਨੂੰ ਇਸ ਰਸਤੇ ਲੈ ਜਾਈਏ, ਆਪਾਂ ਇਹਨੂੰ ਇਸ ਰਸਤੇ ਲੈ ਜਾਈਏ ਜਾਂ ਇਸ ਰਸਤੇ ਲੈ ਜਾਈਏ, ਬਟ ਉਹ ਓਵਰਆਲ ਫਿਰ ਸਾਰੀਆਂ ਚੀਜ਼ਾਂ ਨੂੰ ਉਹਨੂੰ ਜਦੋਂ ਰਲਾ ਮਿਲਾ ਕੇ ਫਿਰ ਇੱਕੋ ਬਣਾਈ ਅਤੇ ਫਿਰ ਉਹਦਾ ਇੱਕ ਟਾਈਟਲ ਨਿਕਲਿਆ ਕਿ ਯਾਰ ਹਾਂ ਇਹਦਾ ਟਾਈਟਲ ਹੋਣਾ ਚਾਹੀਦਾ ਮੈਂ ਤੇਰੇ ਕੁਰਬਾਨ, ਅਤੇ ਆਹ ਇਹਦੀ ਸਟੋਰੀ ਆ ਅਤੇ ਆਹ ਇਹਦੀ ਕਹਾਣੀ ਆ ਕਿ ਉਹ
ਬਟ ਜਿਵੇਂ ਤੁਸੀਂ ਫਸਟ ਟਾਈਮ ਲਿਖਿਆ, ਉਦੋਂ ਹੀ ਤੁਹਾਡੇ ਮਾਇੰਡ ਦੇ ਵਿੱਚ ਆ ਗਿਆ ਸੀ? ਕਿਉਂਕਿ ਜਦੋਂ ਇੱਕ ਰਾਈਟਰ ਕਿਸੇ ਪ੍ਰੋਡਿਊਸਰ ਕੋਲ ਆਪਣੀ ਕਹਾਣੀ ਲੈ ਕੇ ਜਾਂਦਾ ਹੈ ਨਾ, ਤਾਂ ਕਿੰਨੀ ਵਾਰ ਕਹਾਣੀ ਰਿਜੈਕਟ ਹੋ ਜਾਂਦੀ ਹੈ, ਹੈ ਨਾ?
ਦੇਖੋ, ਹਾਂ ਇਹ ਗੱਲ ਦਾ ਤੁਹਾਨੂੰ ਮੈਂ ਸਿੰਪਲ ਜਿਹਾ ਸਵਾਲ ਹੈ, ਕਹਾਣੀ ਜਿਹੜੀ ਹੁੰਦੀ ਹੈ ਨਾ, ਮਤਲਬ ਇੱਕ ਸਿਰਾ ਹੁੰਦਾ ਅਤੇ ਇੱਕ ਅੰਤ ਹੁੰਦਾ। ਸਿਰਾ ਅਤੇ ਅੰਤ ਕਦੀ ਨਹੀਂ ਬਦਲਦੇ, ਜੋ ਚੇਂਜ ਹੁੰਦਾ ਵਿੱਚੋਂ ਚੇਂਜ ਹੁੰਦਾ।
ਹੂੰ। ਹਾਂਜੀ।
ਸੋ ਸ਼ੁਰੂ ਅਤੇ ਅਖੀਰ ਉਹ ਸੇਮ ਰਹਿੰਦਾ, ਜੋ ਵਿੱਚੋਂ ਚੇਂਜ ਹੁੰਦਾ ਉਹਨੂੰ ਆਪਣੀ ਸਾਡੀ ਭਾਸ਼ਾ ਦੇ ਵਿੱਚ ਉਹਨੂੰ ਸਕਰੀਨ ਪਲੇ ਕਹਿ ਦਿੰਦੇ ਆ।
ਹੂੰ
ਸਟੋਰੀ ਕਦੀ ਨਹੀਂ ਚੇਂਜ ਹੁੰਦੀ, ਜਿਹੜੀ ਸਟੋਰੀ ਆ ਸਟੋਰੀ ਲਾਈਨ ਤੁਹਾਡੀ ਸੇਮ ਹੀ ਰਹਿਣੀ ਹੈ। ਜੋ ਚੇਂਜ ਹੁੰਦਾ ਉਹ ਸਕਰੀਨ ਪਲੇ ਚੇਂਜ ਹੁੰਦਾ, ਉਹ ਚੇਂਜ ਹੁੰਦੇ ਨੇ। ਸਾਡੇ ਵੀ ਬੜੀ ਵਾਰੀ ਚੇਂਜ, ਆਪਾਂ 2 ਮਹੀਨੇ ਲਗਾਤਾਰ ਬੈਠੇ ਰਹੇ ਹਾਂ, 2 ਮਹੀਨੇ 'ਚ ਬੈਠੇ ਰਹੇ ਹਾਂ, ਆਹ ਇਹਨੂੰ ਇੱਦਾਂ ਕਰ ਲਈਏ, ਇੱਦਾਂ ਕਰ ਲਈਏ, ਉੱਦਾਂ ਕਰ ਲਈਏ, ਬਟ ਉਹ ਬੇਸ ਲਾਈਨ ਜੋ ਬੇਸਿਕ ਸਟੋਰੀ ਆ,
ਹੂੰ।
ਜੋ ਇੱਕ ਬੇਸਿਕ ਲਾਈਨ ਸੀ ਉਹ ਨਹੀਂ ਚੇਂਜ ਹੋਈ।
ਜੋ ਤੁਸੀਂ ਐਗਜ਼ਾਮਪਲ
ਉਸ ਤੋਂ ਬਾਅਦ ਫਿਰ ਉਹਦੇ ਵਿੱਚ ਗਾਰਨਿਸ਼ਿੰਗ ਉਹਦੀਆਂ, ਮਤਲਬ ਉਹ ਚੀਜ਼ਾਂ ਜਿਹੜੀਆਂ ਉਹਦੀਆਂ ਉਹ ਬਦਲਦੀਆਂ ਰਹੀਆਂ,
ਮਤਲਬ ਐਗਜ਼ਾਮਪਲ ਵੀ ਆਪਾਂ ਦਾਲ ਬਣਾ ਲਈ ਆ, ਦਾਲ ਮਾਵਾਂ ਦੀ ਰਹਿਣੀ ਆ, ਉੱਤੇ ਧਨੀਆ ਪਾ ਦਿਓ, ਤੁਸੀਂ ਕਸੂਰੀ ਮੇਥੀ ਪਾ ਦਿਓ, ਜੋ ਮਰਜ਼ੀ ਪਾ ਦਿਓ, ਬਟ ਮਾਂਹ ਤੇ ਮਾਂਹ ਹੀ ਰਹਿਣੇ ਨਾ।
ਉਹ ਤੁਹਾਡੇ 'ਤੇ ਆ।
ਬਿਲਕੁਲ ਬਿਲਕੁਲ ਸਰ। ਫਿਰ ਤੁਸੀਂ ਪ੍ਰੋਡਿਊਸਰ ਕੋਲ ਕਿਵੇਂ ਕਹਾਣੀ ਲੈ ਕੇ ਗਏ, ਇਹ ਕਹਾਣੀ ਸਿਲੈਕਟ ਕਿਵੇਂ ਹੋਈ, ਫਿਰ ਆਫੀਸ਼ੀਅਲ ਰਾਈਟਰ ਦਾ ਟਾਈਟਲ, ਇਹ ਜਿਹੜਾ ਧੱਬਾ ਹੈ ਤੁਹਾਡੇ ਉੱਤੇ, ਇਹ ਕਿਵੇਂ ਲੱਗਿਆ?
ਇਹ ਤਾਂ ਬਾਤ ਨਾ ਕਹੋ,
ਧੱਬਾ ਨਾ ਕਹੋ, ਇਹ ਟੈਗ ਹੈ ਸਰ।
ਟੈਗ ਕਹਿ ਸਕਦੇ।
ਟੈਗ ਕਹਿ ਲੈਂਦੇ ਹਾਂ, ਚਲੋ ਜ਼ਿਆਦਾ ਪੋਜ਼ਿਟਿਵ ਵੇ।
ਇਹਦੀ ਮਤਲਬ ਸਿੰਪਲ ਜਿਹੀ ਸਟੋਰੀ ਹੈ। ਇਹ ਮੈਨੂੰ ਮਿਲੇ ਸੀਗੇ ਆਪਣੇ ਪ੍ਰੋਡਿਊਸਰ ਸਰ ਜਿਹੜੇ ਆ, ਇਹ ਇੱਕ ਗਾਣੇ ਦੇ ਸ਼ੂਟ 'ਤੇ ਮਿਲੇ ਸੀਗੇ। ਉਹ ਮੇਰੇ ਕੋਈ ਫਰੈਂਡ ਦਾ ਗਾਣਾ ਸੀਗਾ, ਇਹਨਾਂ ਨੇ ਪ੍ਰੋਡਿਊਸ ਕੀਤਾ ਸੀ।
ਹੂੰ।
ਆਪਾਂ ਉਸ ਗਾਣੇ 'ਤੇ ਮੈਂ ਗਿਆ ਸੀਗਾ, ਇਹ ਉੱਥੇ ਮਿਲੇ ਮੈਨੂੰ, ਉੱਥੇ ਹਾਏ ਹੈਲੋ ਹੋਈ। Then ਵਿੱਚ ਇੱਕ ਲਿੰਕ ਸੀਗਾ ਬੰਦਾ, ਅਤੇ ਹੈ ਨਾ ਉਹਨਾਂ ਦਾ ਬੰਦੇ ਦਾ ਨਾਮ ਸਨੀ ਹੈ ਜੀ, ਸਨੀ ਸਿੰਘ ਕਰਕੇ ਬੰਦਾ ਡਾਇਰੈਕਟਰ ਹੈ, ਉਹਨੇ ਗਾਣਾ ਡਾਇਰੈਕਟ ਕੀਤਾ ਸੀਗਾ।
ਅੱਛਾ।
ਉਹਨੇ ਫਿਰ ਮਤਲਬ ਇੱਦਾਂ ਡਿਸਕਸ ਕੀਤਾ ਵੀ ਸਰ ਮਤਲਬ ਸਟੋਰੀ ਲੱਭ ਰਹੇ ਆ ਕੋਈ ਇੰਟਰਸਟ ਦੇ ਲਈ। ਫਿਰ ਉਸ ਤੋਂ ਬਾਅਦ ਇੱਕ ਸਾਡੀ film ਚੱਲ ਰਹੀ ਸੀ ਪਹਿਲਾਂ, ਆਪਾਂ ਕੰਮ ਕਰ ਰਹੇ ਸੀ, ਉਹ ਵੀ ਰਿਲੀਜ਼ ਹੋਏਗੀ ਥੋੜ੍ਹੀ ਦੇਰ ਤੱਕ, ਉਹਦਾ ਟਾਈਟਲ ਹੈ ਜੀ ਕਰਾਰ ਖਾਂ।
ਕਰਾਰ ਖਾਂ film ਹੈ, ਉਹ ਵੀ ਆਪਾਂ ਅਨਾਉਂਸ ਕਰਾਂਗੇ, ਥੋੜ੍ਹਾ ਜਲਦੀ ਹੀ ਕਰਾਂਗੇ। ਉਹਦੇ ਵਿੱਚ ਮਤਲਬ ਆਪਾਂ EP ਕਰ ਰਹੇ ਸੀਗੇ, ਜਿੱਦਾਂ ਨਾ ਮੈਂ EP ਸੀਗਾ ਅਤੇ ਆਪਾਂ ਦੋਨੇ ਜਣੇ ਇਕੱਠੇ ਹੀ ਕੰਮ ਕਰਦੇ ਸੀ EP ਦੀ ਪੋਸਟ 'ਤੇ। ਸੋ ਉੱਥੇ ਫਿਰ ਉਹ ਸਨੀ ਸਿੰਘ ਨੇ ਡਿਸਕਸ ਕੀਤਾ ਮੇਰੇ ਨਾਲ ਕਿ ਇੱਦਾਂ ਇੱਦਾਂ ਹੈਗੀ ਆ ਕਹਾਣੀ, ਉਹਨਾਂ ਨੂੰ ਚਾਹੀਦੀ ਹੈ। ਸੋ ਫਿਰ ਪ੍ਰੋਡਿਊਸਰ ਸਰ ਅਨਿਲ ਭੰਡਾਰੀ ਜੀ, ਇਹਨਾਂ ਦੇ ਘਰੇ ਆਇਆ, ਹਾਈ ਹੈਲੋ ਹੋਈ, ਮੀਟਿੰਗ ਹੋਈ। ਇਹਨਾਂ ਨੇ ਕੁਛ ਥੋਟ ਪ੍ਰੋਸੈਸ ਆਪਣਾ ਦੱਸਿਆ ਕਿ ਮੈਂ ਕੁਛ ਐਵੇਂ ਦੀ ਚੀਜ਼ ਚਾਹੁੰਦਾ ਆ, ਕਿਉਂਕਿ ਇਹ ਖੁਦ ਜਿਹੜੇ ਆ ਇਹਨਾਂ ਨੇ ਮਤਲਬ film ਮੇਕਿੰਗ ਦਾ ਡਿਪਲੋਮਾ ਵਗੈਰਾ ਕੀਤਾ US ਤੋਂ ਹੀ, ਅਤੇ ਇਹਨਾਂ ਨੇ ਆਪਣਾ ਯੂਨੀਵਰਸਿਟੀ ਤੋਂ film ਮੇਕਿੰਗ ਦਾ diploma ਕੀਤਾ ਹੋਇਆ ਇਹਨਾਂ ਨੇ।
ਨਿਊਯਾਰਕ ਯੂਨੀਵਰਸਿਟੀ ਤੋਂ ਮਤਲਬ ਇਹਨਾਂ ਨੇ film, ਹਾਂ, film
ਸੋ ਇਹਨਾਂ ਨੇ ਕਿਹਾ ਕਿ ਮੈਂ ਇੱਦਾਂ ਦਾ ਕੁਛ ਥੋਟ ਪ੍ਰੋਸੈਸ ਚਾਹੀਦਾ। ਸੋ ਮੈਂ ਆਈਡੀਆ ਆਪਾਂ ਦੱਸਿਆ ਇੱਕ, ਉਸ ਟਾਈਮ 'ਤੇ ਮੈਂ ਇਕੱਲਾ ਹੀ ਸੀਗਾ, ਆਪਾਂ ਆਈਡੀਆ ਦੱਸਿਆ, ਫਿਰ ਮੈਂ ਡਿਸਕਸ ਕੀਤਾ ਵੀ ਮੈਂ ਇੱਦਾਂ ਇੱਦਾਂ ਕਰ ਦਿੱਤਾ ਹੈ ਨਾ। ਉਹ ਕਹਿੰਦੇ ਇਹੀ ਕਰਨੀ ਆ। ਉਹਨਾਂ ਨੂੰ ਕਲਾਈਮੈਕਸ ਬਹੁਤ ਪਸੰਦ ਹੈ।
ਓਕੇ।
ਸੋ ਤੁਹਾਨੂੰ ਵੀ ਕਲਾਈਮੈਕਸ ਹੀ ਆਊਗਾ, film ਵੀ ਕਲਾਈਮੈਕਸ ਦੀ ਹੈ ਸਾਰੀ।
ਮਤਲਬ ਤੁਹਾਨੂੰ ਕਲਾਈਮੈਕਸ ਹੀ ਮਤਲਬ ਸਾਰੇ ਡਾਊਟ ਕਲੀਅਰ ਹੋ ਜਾਣਗੇ ਉਹਨੂੰ ਵੇਖ ਕੇ ਵੀ ਹਾਂ ਯਾਰ ਕਿ ਇਹ ਆਹ ਚੀਜ਼ ਕਿਉਂ ਚੱਲੀ, ਆਹ ਚੀਜ਼ ਕਿਉਂ ਚੱਲੀ।
ਜਿਹੜੇ ਤੁਹਾਡੇ ਡਾਊਟ ਆ ਸਾਰੇ ਉਹ ਕਲਾਈਮੈਕਸ ਹੀ ਕਲੀਅਰ ਹੋਣਗੇ।
ਅਤੇ ਫਿਰ ਉਹਨਾਂ ਨੂੰ
ਸੋ ਫਿਰ then ਇੱਥੋਂ ਸ਼ੁਰੂ ਹੋਈ ਗੱਲ। ਫਿਰ ਆਪਾਂ ਆ ਗਏ, ਟੀਮ ਆ ਗਈ, ਫਿਰ ਡਾਇਰੈਕਟਰ ਸਾਹਿਬ ਬੈਠੇ, ਫਿਰ ਆਪਾਂ ਮੇਨ ਸਟੋਰੀ ਉਹਨਾਂ ਨਾਲ ਬੈਠ ਕੇ ਡਿਵੈਲਪ ਕੀਤੀ ਕਿ ਇਹ ਬਣ ਗਈ ਆ ਕਹਾਣੀ, ਸਕਰੀਨ ਪਲੇ ਬਣ ਗਿਆ। ਫਿਰ ਡਾਇਲੋਗਸ ਉਹਨਾਂ ਦੇ ਨਾਲ ਬੈਠ ਕੇ ਲਿਖੇ, ਫਿਰ ਪ੍ਰੋਡਿਊਸਰ ਸਰ ਆਪ ਬੈਠੇ, ਆਪਾਂ ਚਾਰੇ ਜਣੇ ਕਾਫੀ ਟਾਈਮ ਬੈਠਦੇ ਰਹੇ, ਡਾਇਲੋਗਸ ਲਿਖਦੇ ਰਹੇ। ਫਿਰ ਉਹ ਜਿਹੜੇ ਬੰਦੇ ਨੇ ਮਿਲਾਇਆ ਸੀਗਾ ਸਨੀ ਸਿੰਘ, ਉਹ ਵੀ ਸਾਡੇ ਨਾਲ ਕਾਫੀ ਸਾਥ ਦਿੱਤਾ, ਉਹਦੇ ਨਾਲ ਬੈਠਾ ਰਿਹਾ। ਆਪਾਂ 7-8 ਜਾਣੇ ਬੈਠ ਕੇ ਫਿਰ ਇੰਦਰਜੀਤ ਭਾਜੀ ਆਏ, ਫਿਰ ਉਹਨਾਂ ਚੀਜ਼ਾਂ ਨੂੰ ਪ੍ਰੈਕਟੀਕਲ ਸ਼ੇਪ ਦਿੱਤੀ। ਇੰਦਰਜੀਤ ਗਿੱਲ ਜੀ EP ਆ ਜਿਹੜੇ, ਉਹਨੇ ਮਤਲਬ ਕਾਸਟਿੰਗ ਕੀ ਹੋਣੀ ਚਾਹੀਦੀ ਹੈ, ਕਿਵੇਂ, ਉਹ ਸਾਰਾ ਫਿਰ ਪ੍ਰੈਕਟੀਕਲ ਸ਼ੇਪ ਦੇ ਕੇ ਫਿਰ ਇਹਦੀ ਜਿਹੜਾ film ਦੇ ਨਾਲ ਨਾਲ, ਰਾਈਟਰ ਦੇ ਨਾਲ ਨਾਲ ਆਪਾਂ ਥੋੜ੍ਹਾ ਜਿਹਾ ਪ੍ਰੋਡਕਸ਼ਨ 'ਚ ਵੀ ਹੈ। ਇਸ film ਦਾ ਮੈਂ ਪ੍ਰੋਡਕਸ਼ਨ ਡਿਜ਼ਾਈਨਰ ਆ, ਇਹ ਪ੍ਰਭ ਸਿੱਧੂ ਜੀ ਲਾਈਨ ਪ੍ਰੋਡਿਊਸਰ ਹੈ film ਦੇ।
ਜੀ,
ਓਕੇ।
ਸੋ ਜਿਹੜੀ ਆਪ ਹੀ ਪ੍ਰੈਕਟੀਕਲ ਸ਼ੇਪ ਦੇਣਾ ਚਾਹੁੰਦੇ ਸੀਗੇ,
because ਉਹ ਫਿਰ ਆਪਣੀ ਸਟੋਰੀ, ਆਪਣੀ film, ਫਿਰ ਜ਼ਿੰਮੇਵਾਰੀਆਂ ਵੀ ਮਤਲਬ ਆਪ ਹੀ ਲਈਆਂ ਵੀ ਯਾਰ ਵੀ ਆਪਾਂ ਆਪ ਹੀ ਜ਼ਿੰਮੇਵਾਰੀਆਂ ਲੈ ਕੇ ਅੱਗੇ ਇਹਨੂੰ ਪੂਰਾ ਸਿਰੇ ਤੱਕ ਲੈ ਕੇ ਜਾਈਏ।
ਕਿਉਂਕਿ ਜਿਹੜੀ ਕਹਾਣੀ ਹੁੰਦੀ ਆ ਉਹ ਬੱਚਾ ਹੁੰਦਾ ਇੱਕ ਰਾਈਟਰ ਦਾ।
ਬਿਲਕੁਲ, ਬਿਲਕੁਲ ਸਰ।
ਸੋ ਆਪਣੇ ਬੱਚੇ ਨੂੰ ਆਪ ਪਰਵਰਿਸ਼ ਕਰਕੇ ਵੱਡਾ ਹੋ ਕੇ ਹੁਣ ਅੱਜ ਥੀਏਟਰ 'ਤੇ ਲੱਗਣਾ, ਮਤਲਬ ਕਿ ਉਹਨੂੰ ਡਿਗਰੀ ਮਿਲ ਗਈ ਕਾਲਜ ਦੀ। ਸੋ
ਬਟ ਜਦੋਂ ਤੁਹਾਡੀ ਕਹਾਣੀ ਸਿਲੈਕਟ ਹੋ ਗਈ, ਜਦੋਂ ਉਹ ਪਹੁੰਚੀ ਰਾਊਂਡ ਟੇਬਲ 'ਤੇ ਹੈ ਨਾ, ਜਦੋਂ ਅਪਰੂਵ ਹੋ ਗਈ, ਜਦੋਂ ਐਗਜ਼ੀਕਿਊਸ਼ਨ ਦੀ ਵਾਰੀ ਆਈ, ਉਦੋਂ ਜਿਹੜੇ ਡਾਇਰੈਕਟਰ ਵੱਲੋਂ ਜਾਂ ਐਕਟਰਸ ਵੱਲੋਂ ਇੰਪਰੋਵਾਈਜ਼ੇਸ਼ਨਸ ਹੁੰਦੀਆਂ ਸੀ ਕਿ ਨਹੀਂ, ਇੱਦਾਂ ਨਹੀਂ?
ਆਲ ਵੈਲਕਮਡ, ਕੋਈ ਇਸ਼ੂ
ਹਾਂ, ਇੰਪਰੋਵਾਈਜੇਸ਼ਨਸ ਵੇਖੋ, ਇਹ ਜਿਹੜੀਆਂ ਇੰਪਰੋਵਾਈਜੇਸ਼ਨਸ ਹੁੰਦੀਆਂ ਇਹ ਔਨ ਸੈੱਟ ਵੀ ਹੁੰਦੀਆਂ ਰਹਿੰਦੀਆਂ।
ਹਾਂਜੀ।
ਇਹ ਜ਼ਰੂਰੀ ਨਹੀਂ ਹੈ ਕਿ ਆਪਾਂ ਮਤਲਬ ਪਹਿਲਾਂ ਕੁਝ ਡਿਸਕਸ ਕੀਤਾ ਹੈ, ਆਪਾਂ ਉਹੀ ਲੈ ਕੇ ਸੈੱਟ 'ਤੇ ਜਾਵਾਂਗੇ ਅਤੇ ਮਤਲਬ ਉਹ ABC ਅਗਰ ਉੱਥੇ ਲਿਖੀ ਹੈ ਤਾਂ ਉੱਥੇ ਜਾ ਕੇ ਆਪਾਂ ABC ਹੀ ਸ਼ੂਟ ਕਰਾਂਗੇ, ਇੱਦਾਂ ਨਹੀਂ ਹੁੰਦਾ। ਉਹ ਇੰਪਰੋਵਾਈਜੇਸ਼ਨਸ ਜਿਹੜੀਆਂ ਇੰਪਰੋਵਾਈਜੇਸ਼ਨਸ ਹੁੰਦੀਆਂ ਉਹ ਔਨ ਸੈੱਟ ਵੀ ਹੁੰਦੀਆਂ ਰਹਿੰਦੀਆਂ, ਔਰ ਉਹਨਾਂ ਅਗਰ ਕੋਈ ਉਹਦੇ ਵਿੱਚ ਕ੍ਰੀਏਟਿਵ ਗੱਲ ਹੋਊਗੀ, ਅਗਰ ਕੁਝ ਉਹਦੇ ਵਿੱਚ ਅੱਛੀ ਬੈਟਰਮੈਂਟ ਹੋਊਗੀ ਤਾਂ ਉਹਨਾਂ ਨੂੰ ਓਬਵੀਅਸਲੀ ਉਹਨਾਂ ਨੂੰ ਇੰਪਲੀਮੈਂਟ ਕੀਤਾ ਜਾਂਦਾ ਹੈ।
ਬਿਲਕੁਲ। ਬਿਲਕੁਲ, ਬਿਲਕੁਲ।
ਹਾਂਜੀ
ਮਤਲਬ
ਸੋ ਇਹ ਦੋ ਦੋਸਤਾਂ ਦੇ ਮਤਲਬ ਬੈਠ ਕੇ ਇੱਕ ਮਾਈਂਡ ਦੇ ਵਿੱਚ ਥੋਟ ਆਇਆ ਤੇ ਤੁਸੀਂ ਦੋਵਾਂ ਨੇ ਰਲ ਮਿਲ ਕੇ ਇੱਕ ਕਹਾਣੀ ਲਿਖੀ ਜੋ ਅੱਜ film ਬਣ ਗਈ
ਜੀ।
ਮਤਲਬ ਇਹ ਐਵੇਂ ਨਹੀਂ ਕਿ ਇੰਨਾ ਸਮੂਥਲੀ ਵੀ ਨਹੀਂ,
ਹੈ ਮੈਂ ਤੇਰੇ ਕੁਰਬਾਨ।
ਹਾਂ, ਇਹਨਾਂ ਸਮੂਥਲੀ ਵੀ ਨਹੀਂ ਕਹਿ ਸਕਦੇ ਵੀ ਬਹਿਸ ਹੁੰਦੀ ਆ, ਲੜਾਈ ਹੁੰਦੀ ਆ, ਬਹੁਤ ਸਾਰੀਆਂ ਚੀਜ਼ਾਂ
ਬਹਿਸ ਹੁੰਦੀ ਸਿੰਗਰ ਦੇ, ਯਾਰ ਇੱਥੋਂ ਇੱਦਾਂ ਨਹੀਂ ਇੱਦਾਂ ਕਰ ਲਈਏ।
ਤੁਹਾਡੇ ਆਪਸ ਦੇ ਵਿੱਚ ਹੋਈ ਥੋੜੀ ਬਹਿਸ?
ਹੁੰਦੀਆਂ, ਬਹੁਤ ਜ਼ਿਆਦਾ ਹੁੰਦੀ ਹੈ, ਬਹੁਤ ਜ਼ਿਆਦਾ ਹੁੰਦੀ।
ਬਹੁਤ ਵਾਰੀ ਹੁੰਦੀ ਹੈ ਜੀ, ਬਹੁਤ ਹੁੰਦੀ। ਕਈ ਵਾਰੀ ਕਿਸੇ ਸੀਨ ਨੂੰ ਲੈ ਕੇ ਵੀ ਹੋ ਜਾਂਦੀ ਕਿ
ਕਈ ਵਾਰੀ ਐਂ ਹੁੰਦਾ ਹੈ ਵੀ ਜਦੋਂ ਜਦੋਂ ਫਿਰ ਕਿਸੇ ਗੱਲ ਤੋਂ ਬਹਿਸ ਹੁੰਦੀ ਹੈ, ਫਿਰ ਦੋ ਦੋ ਦਿਨ ਕਈ ਵਾਰੀ ਬੁਲਾਈਦਾ ਵੀ ਨਹੀਂ ਇੱਕ ਦੂਜੇ ਨੂੰ, ਹੈ ਨਾ,
ਬੁਲਾਉਣਾ ਵੀ ਨਹੀਂ,
ਹਾਂ,
ਵੀ ਠੀਕ ਹੈ, ਹੈ ਨਾ, ਵੀ ਬਸ ਐਂ ਵੇਖ ਕੇ ਨਿਕਲ ਜਾਣਾ, ਐਂ ਵੇਖ ਕੇ ਨਿਕਲ ਜਾਣਾ।
ਕਿ ਨਾ ਉਹ ਕੋਈ ਸੀਨ ਹੁੰਦਾ ਉਹ ਪਰਸਨਲ ਪਿਆਰਾ ਹੁੰਦਾ ਬੰਦੇ ਨੂੰ, ਨਹੀਂ ਯਾਰ ਇਹਨੂੰ ਇੱਦਾਂ ਹੀ ਕਰਨਾ ਵਾ, ਪਰ ਉਹ film ਲਈ ਸਹੀ ਨਹੀਂ ਹੁੰਦਾ।
ਬਿਲਕੁਲ। ਹਾਂ।
ਬਟ ਉਹ ਫਿਰ ਕੀ ਹੁੰਦਾ ਵੀ ਉਹ ਆਪਣੇ ਇਮੋਸ਼ਨਸ ਨੂੰ ਸਾਈਡ 'ਤੇ ਰੱਖ ਕੇ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਨੂੰ ਉਹਦੇ ਬਾਰੇ ਸੋਚਣੀਆਂ ਪੈਂਦੀਆਂ ਵੀ ਯਾਰ ਇਹ ਮਤਲਬ ਆਡੀਅੰਸ ਨੂੰ ਇਹਦੇ ਬਾਰੇ 'ਚ, ਆਡੀਅੰਸ ਦਾ ਰਿਵਿਊ ਕੀ ਹੋਊਗਾ ਇਹਦੇ ਬਾਰੇ 'ਚ, ਇਹਦੇ ਬਾਰੇ 'ਚ ਕੀ ਸੋਚਦੀ ਆ ਆਡੀਅੰਸ, ਹੈ ਨਾ।
ਯਾਰ ਹਨਾ,
ਹੂੰ।
ਬਹੁਤ ਸਾਰੀਆਂ ਚੀਜ਼ਾਂ ਸੋਚਣੀਆਂ ਪੈਂਦੀਆਂ।
ਤੁਸੀਂ film ਦੇਖ ਲਈ ਜੋ ਬਣ ਕੇ ਜੋ ਪ੍ਰੋਡਕਟ ਬਣ
ਅਸੀਂ ਰੋਜ਼ ਦੇਖਦੇ ਹਾਂ ਜੀ,
ਅਸੀਂ ਰੋਜ਼ ਦੇਖਦੇ ਹਾਂ ਜੀ ਵੈਸੇ, ਹਾਂਜੀ।
ਰੋਜ਼ ਦੇਖਦੇ ਆ, ਤੇ ਤੁਸੀਂ ਆਪਣੀ film ਦੇਖ ਕੇ ਕਿੰਨੀ ਕੁ ਵਾਰ ਇਮੋਸ਼ਨਲ ਹੋਏ ਹੋ ਜਾਂ ਕਿੰਨੀ ਕੁ?
ਹਰ ਵਾਰੀ। ਇਸੇ film 'ਚ ਇੱਕ ਸੀਨ ਆਊਗਾ ਥੋੜੀ ਦੇਰ 'ਚ, ਇੱਕ ਗਾਣਾ ਆ, ਉਹ ਗਾਣਾ ਆਪਾਂ ਰਿਵੀਲ ਨਹੀਂ ਕਰਦੇ ਕੁਛ ਨਹੀਂ, ਮੈਂ ਉਹ ਇਮੋਸ਼ਨ ਦੱਸ ਰਿਹਾ ਕਿ ਉਹ ਸੀਨ ਨੂੰ 10 ਵਾਰੀ ਦੇਖਿਆ ਆਪਾਂ ਇੱਕੋ ਵਾਰੀ ਲਗਾਤਾਰ, ਮਤਲਬ ਹੁਣ
ਮਤਲਬ ਉਹਦੇ
ਹਾਂ।
ਦੇਖਿਆ ਰੀਪਲੇ ਰੀਪਲੇ, ਕਲਰ ਕਰੈਕਸ਼ਨ ਸਹੀ ਕਰ ਰਹੇ ਸੀਗੇ ਉਦੋਂ ਦੇਖਿਆ ਵਾਰ-ਵਾਰ, ਜਿੰਨੀ ਵਾਰੀ ਦੇਖਿਆ ਉਨੀ ਵਾਰੀ ਰੋਣਾ ਆ, ਜਿੰਨੀ ਵਾਰੀ।
ਅੱਛਾ।
ਹਾਂ, ਇੱਕ ਹੈ ਮੂਮੈਂਟ ਐਵੇਂ ਦੀ film ਦੇ ਵਿੱਚ ਕਿ ਜਦੋਂ ਕਿ ਅਸੀਂ ਉਹ ਸਿਰਫ ਇਹ ਨਹੀਂ ਹੈ ਕਿ ਉਹ ਸਕਰੀਨ ਦੇ ਉੱਪਰ,
ਇੱਕ
ਹੂੰ।
ਕਿ ਉਹ ਜਦੋਂ ਡਿਊਰਿੰਗ ਦਾ ਸ਼ੂਟ ਵੀ ਨਾ, ਡਿਊਰਿੰਗ ਦਾ ਸ਼ੂਟ ਵੀ ਹੈ ਨਾ, ਜਦੋਂ ਉਹ ਚੀਜ਼ ਸ਼ੂਟ ਕਰਨ ਲੱਗਦੇ ਸੀ ਸਾਨੂੰ ਮਤਲਬ ਸਾਡੇ ਨਾ ਵੈਦਰ ਦੀ ਬਹੁਤ ਪ੍ਰੋਬਲਮ ਰਹੀ ਹੈ ਸ਼ੂਟ ਦੇ ਉੱਪਰ।
ਮਾਹੌਲ ਬਣਦਾ ਪੂਰਾ, ਸ਼ੂਟਿੰਗ ਕਰਦੇ ਟਾਈਮ ਵੀ
ਅੱਛਾ।
ਹਾਂ, ਅਤੇ ਉਹ ਮਤਲਬ ਇੱਕ ਦਿਨ ਅਸੀਂ ਸ਼ੂਟ ਕਰਨ ਲੱਗੇ ਅਤੇ ਉਹ ਮਤਲਬ ਅੱਧ ਵਿਚਕਾਰ ਰਹਿ ਗਿਆ ਵੀ ਉਹ ਨਹੀਂ ਕੀਤਾ ਗਿਆ।
ਧੁੰਦ ਪੈ ਜਾਂਦੀ ਸੀ
2-3 ਦਿਨ ਬਾਅਦ ਫਿਰ ਉਹ ਸੇਮ ਲੋਕੇਸ਼ਨ ਦੇ ਉੱਪਰ ਦੁਬਾਰਾ ਸ਼ੂਟ ਕੀਤਾ ਉਹ ਵਾਲੀ ਚੀਜ਼ ਨੂੰ। ਜਿੰਨਾ ਇਮੋਸ਼ਨਲ ਮਤਲਬ ਸਾਡਾ ਕਰਿਊ ਪਹਿਲੇ ਦਿਨ ਉਸ ਮੂਮੈਂਟ ਦੇ ਉੱਪਰ ਹੋਇਆ ਹੈ ਨਾ, ਉਸ ਤੋਂ ਵੱਧ ਇਮੋਸ਼ਨਲ ਸਾਡਾ ਕਰਿਊ ਨੈਕਸਟ ਡੇ ਜਿਹੜਾ ਅਸੀਂ ਜੋ ਸ਼ੂਟ ਕੀਤਾ ਉਦੋਂ ਇਮੋਸ਼ਨਲ ਹੋਏ ਉਸ ਜਗ੍ਹਾ ਦੇ ਉੱਪਰ ਵੀ ਉਹ ਮਤਲਬ ਇੰਨਾ ਇੰਪੈਕਟ ਆ ਉਹ ਵਾਲੀ ਮਤਲਬ ਉਹ ਜਗ੍ਹਾ ਦਾ, ਉਹ ਵਾਲੇ
ਉਹ ਵਾਲੇ ਸੀਨ
ਸੀਨ
ਸੀਨ ਦਾ
ਦਾ,
ਦਾ, ਓਕੇ।
ਇੰਨਾ ਕੁ ਇੰਪੈਕਟ ਆ ਮਤਲਬ ਉਹ ਤੁਹਾਡੇ
ਮਤਲਬ ਕਿ ਜਿਹੜੇ ਵੀ ਲਾਈਟਮੈਨ ਤੋਂ ਲੈ ਲਾਈਟਮੈਨ ਤੱਕ ਵੀ ਸਭ ਕਨੈਕਟ
ਸਾਰੇ ਇਮੋਸ਼ਨਲ।
ਸਾਰੇ ਮਤਲਬ ਕਨੈਕਟਡ ਸੀਗੇ ਉਸ ਚੀਜ਼ ਨਾਲ ਵੀ
ਸੀਗੇ
ਮਤਲਬ
ਯਾਰ
ਉਸ ਜਗ੍ਹਾ ਤੇ।
ਸਾਨੂੰ ਜਦੋਂ ਆਪਾਂ film ਦੇਖਣ ਜਾਈਏ, ਤੁਸੀਂ ਕਹਿਣਾ ਚਾਹੁੰਦੇ ਹੋ ਕਿ ਅਸੀਂ ਟਿਸ਼ੂ ਪੇਪਰ ਨਾਲ ਲੈ ਕੇ ਜਾਈਏ।
ਕਿਆ ਚੱਲ ਰਿਹਾ ਆ। ਚਲੋ ਕਹਿ ਸਕਦੇ ਹਾਂ
ਹਾਂ।
ਜਾਣਾ ਚਾਹੀਦਾ
ਜਾਣਾ ਚਾਹੀਦਾ ਕਿ ਮਤਲਬ ਹਾਂ ਕਿ ਤੁਹਾਨੂੰ ਬਹੁਤ ਇਮੋਸ਼ਨਲ film ਆ, ਬਹੁਤ ਰੋਮਾਂਟਿਕ ਮੂਵੀ ਆ, ਹੈ ਨਾ।
ਹੂੰ। ਓਕੇ। ਹਾਲਾਂਕਿ ਕਾਫੀ ਸਮੇਂ ਤੋਂ ਜੋ ਹੈ ਕਿ ਉਹ Punjabi Cinema ਦੇ ਵਿੱਚ ਐਕਸ਼ਨ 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 ਫਿਲਮਸ ਬਣ ਰਿਹਾ ਤੇ ਕਾਫੀ ਸਮੇਂ ਤੋਂ ਰੋਮਾਂਟਿਕ film ਦੀ ਉਡੀਕ ਵੀ ਕੀਤੀ ਜਾ ਰਹੀ ਸੀ ਕਿ ਨਹੀਂ ਯਾਰ, ਹੁਣ ਤਾਂ ਕੁਝ ਰੋਮਾਂਸ ਆਏ, ਹੈ ਨਾ?
ਹੈਗੀ, ਥੋੜਾ ਜਿਹਾ ਐਕਸ਼ਨ ਦਾ ਵੀ ਥੋੜਾ ਫਲੇਵਰ ਰਹੇਗਾ ਆਪਣੀ film 'ਚ ਵੀ।
ਥੋੜ੍ਹਾ ਹੈ ਐਕਸ਼ਨ ਦਾ ਫਲੇਵਰ ਹੈ, ਬਟ ਓਨਾ ਜ਼ਿਆਦਾ ਨਹੀਂ ਹੈ ਕਿ ਮਤਲਬ ਆਪਾਂ ਇਹਦਾ ਜੈਨਰੇ ਐਕਸ਼ਨ ਨਹੀਂ ਕਹਿ ਸਕਦੇ ਇਹਦਾ, ਠੀਕ ਹੈ।
ਓਕੇ। ਹਾਂ।
ਬਟ ਹਾਂ ਥੋੜ੍ਹਾ ਜਿਹਾ ਕੁਝ ਹੈ, ਮਤਲਬ ਕੁਝ ਕੁ ਸਿਚੁਏਸ਼ਨਸ ਮਤਲਬ ਹੈ।
ਬੇਸਿਕਲੀ ਆਪਾਂ ਕਹੀਏ ਤੇ ਡਰਾਮੈਟਿਕ ਜ਼ਿਆਦਾ, ਡਰਾਮਾ ਜ਼ਿਆਦਾ ਕਹਿ ਸਕਦੇ ਆਪਾਂ ਕਿ ਡਰਾਮਾ ਡਰਾਮੈਟਿਕ ਜ਼ਿਆਦਾ ਆ।
ਓਕੇ।
ਸੋ ਕਨੈਕਟ ਕਰਨ ਵਾਲਾ ਡਰਾਮਾ ਜਿਹਨੂੰ ਆਪਾਂ ਕਹਿ ਸਕਦੇ, ਇਮੋਸ਼ਨਲ ਡਰਾਮਾ, ਇਮੋਸ਼ਨਸ ਦੇ ਨਾਲ ਥੋੜੀ ਜਿਹੀ ਹੋਗੀ, ਇਮੋਸ਼ਨਸ ਦੇ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਹੋਊਗੀ ਕਿ ਬੰਦਾ ਹਰ ਇਮੋਸ਼ਨ ਫੀਲ ਕਰੇਗਾ ਉੱਥੇ ਬੈਠ ਕੇ।
ਠੀਕ ਹੈ। ਓਕੇ, ਇਮੋਸ਼ਨਲ ਡਰਾਮਾ। ਹਾਂ।
ਜਿਵੇਂ ਕਈ ਵਾਰੀ ਹੁੰਦਾ ਨਾ ਕਿ ਇੱਕ ਕਨਸਟੈਂਟ ਇਮੋਸ਼ਨ ਆ ਕਿ ਰੋਮਾਂਟਿਕ ਹੈ, ਬਸ ਪਿਆਰ ਹੀ ਪਿਆਰ ਆ, ਨਾ ਇਹ ਨਹੀਂ ਚੀਜ਼ ਹੋਊਗੀ, ਛੇੜਛਾੜ ਹੋਊਗੀ ਸਾਰੀ, ਅਪ ਡਾਊਨ ਅਪ ਡਾਊਨ ਹੋਣਗੇ, ਸੋ
ਅਗਰ ਕਿਉਂਕਿ ਮਤਲਬ ਅਗਰ ਹੁਣ ਰੋਮਾਂਟਿਕ ਚੱਲ ਰਿਹਾ ਤਾਂ ਥੋੜ੍ਹੇ ਟਾਈਮ ਬਾਅਦ ਸੈਡ ਹੋਊਗਾ, ਥੋੜ੍ਹੇ ਟਾਈਮ ਬਾਅਦ ਹਾਂ ਗੁੱਸਾ ਵੀ
ਗੁੱਸਾ ਵੀ ਆਊਗਾ,
ਹਾਂ, ਸਾਨੂੰ ਵੀ ਗੁੱਸਾ ਆਏਗਾ।
ਆਊਗਾ ਓਬਵੀਅਸਲੀ, ਹਾਂ ਗੁੱਸਾ, ਹਾਂ ਤੁਹਾਨੂੰ ਕਿਸੇ ਵੀ ਕਰੈਕਟਰ ਦੇ ਉੱਪਰ ਗੁੱਸਾ ਆ ਸਕਦਾ, ਕਿਸੇ ਦੇ ਉੱਪਰ ਵੀ ਆ ਸਕਦਾ ਹੈ ਵੀ ਯਾਰ why you doing this ਯਾਰ,
ਹਾਂ film ਦੇ ਕਰੈਕਟਰ ਦੇ ਉੱਪਰ ਆ ਸਕਦਾ।
ਓਕੇ, ਸੋ ਕਹਾਣੀ ਲਿਖਣ ਤੋਂ ਕਹਾਣੀ ਸ਼ੂਟ ਕਰਨ ਤੱਕ ਦੀ ਸਟੋਰੀ ਤਾਂ ਅਸੀਂ ਆਪਾਂ ਤੁਹਾਡੇ ਕੋਲੋਂ ਸੁਣ ਲਈ, ਬਟ ਹੁਣ ਜਿਹੜਾ ਮੇਨ ਮੇਰਾ ਸਵਾਲ ਤੁਹਾਡੇ ਦੋਵਾਂ ਕੋਲੋਂ ਇਹ ਹੈ ਕਿ ਇਹ ਜਿਹੜਾ ਆਈਡੀਆ ਸੀ, ਇਹ ਕਿਹਦੇ ਮਾਈਂਡ ਦੇ ਵਿੱਚ ਪਹਿਲੇ ਆਇਆ ਸੀ ਕਿ ਨਹੀਂ ਯਾਰ, ਇੱਦਾਂ ਵੀ ਕਹਾਣੀ ਲਿਖ ਸਕਦੇ ਹਾਂ?
ਮਤਲਬ ਤੁਸੀਂ ਇੱਦਾਂ ਕਿਉਂ ਕਰ ਰਹੇ ਹੋ।
ਸ਼ੁਰੂਆਤ ਕਿਹਨੇ ਕੀਤੀ ਸੀ?
ਇਹ ਪਵਨਜੀਤ ਨੇ,
ਸੋ ਪਵਨ ਜੀ, ਲਾਈਕ ਤੁਹਾਡਾ ਦਿਲ ਹਾਰਟ ਬ੍ਰੇਕ ਹੋਇਆ?
ਰੋਜ਼ ਹੀ ਟੁੱਟਦਾ ਰਹਿੰਦਾ, ਉੱਥੇ ਕੋਈ ਚੱਕਰ ਨਹੀਂ, ਟੁੱਟਦਾ ਰਹਿੰਦਾ, ਉੱਥੇ ਕੋਈ ਚੱਕਰ ਨਹੀਂ, ਟੁੱਟਦਾ ਰਹਿਣਾ ਚਾਹੀਦਾ।
ਹਾਂ ਹਾਂ ਹਾਂ।
ਦਿਲ ਟੁੱਟਦਾ ਰਹਿਣਾ ਚਾਹੀਦਾ, ਦਿਲ ਕਦੀ ਵੀ ਮਤਲਬ ਜੋੜ ਕੇ ਨਹੀਂ ਰੱਖਣਾ ਚਾਹੀਦਾ।
ਹੂੰ।
ਉਹਦਾ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਸਿੰਪਲ ਜਿਹੀ ਐਗਜ਼ਾਮਪਲ ਹੈ। ਇੱਕ ਗਲਾਸ 'ਚ ਪਾਣੀ ਪਾ ਕੇ ਰੱਖਿਓ, ਉਹ ਪਿਆ ਰਹੂਗਾ ਤੇ ਉਹ 'ਚ ਉੱਲੀ ਲੱਗੂਗੀ ਲੱਗੂਗੀ। ਸੋ ਦਿਲ ਜੁੜਿਆ ਰਹੇਗਾ, ਇੱਕ ਥਾਂ 'ਤੇ ਫਿਕਸ ਹੋ ਜਾਏਗਾ ਤੇ ਉੱਲੀ ਲੱਗੂਗੀ ਲੱਗੂਗੀ। ਉਹ 'ਚ ਹਲਚਲ ਰਹਿਣੀ ਚਾਹੀਦੀ ਥੋੜ੍ਹੀ ਜਿਹੀ, ਟੁੱਟਦਾ ਰਹਿਣਾ ਚਾਹੀਦਾ।
ਤੇ ਦਿਲ ਟੁੱਟਣ ਦੇ ਬਾਅਦ ਹੀ ਤੁਹਾਡੇ ਅੰਦਰੋਂ ਇਹ ਕਹਾਣੀ ਨਿਕਲ ਕੇ ਆਈ ਹੈ?
ਨਹੀਂ, ਇਹ ਤਾਂ ਮੈਂ ਲਿਖਦਾ ਤੇ ਮੈਂ ਜਦੋਂ 6th class 'ਚ ਉਦੋਂ ਦਾ, ਉਦੋਂ ਦਾ ਥੋੜ੍ਹੀ ਦਿਲ ਟੁੱਟ ਜਾਂਦਾ।
ਓ ਅੱਛਾ।
ਮੈਂ 6th ਕਲਾਸ 'ਚ ਸੀਗਾ ਜਦੋਂ ਮੈਂ ਜ਼ਿੰਦਗੀ ਦੀ ਪਹਿਲੀ ਕਵਿਤਾ ਲਿਖੀ ਸੀਗੀ। ਮੇਰੀ ਐਜੂਕੇਸ਼ਨ ਹੈਗੀ ਆ ਨਵੋਦਿਆ ਦੀ, ਜਵਾਹਰ ਨਵੋਦਿਆ ਵਿਦਿਆਲਿਆ।
ਅੱਛਾ ਅੱਛਾ, ਓਕੇ।
ਸੋ ਮੈਂ ਘਰੋਂ ਗਿਆ ਨਵੋਦਿਆ ਵਿਦਿਆਲਿਆ ਦੇ ਵਿੱਚ, ਪਿੰਡ ਤੋਂ ਗਏ ਸੀਗੇ, ਕੋਈ ਪਤਾ ਪੁਤਾ ਨਹੀਂ ਇੰਨਾ ਖਾਸ। ਉੱਥੇ ਸਾਡੇ ਟੀਚਰ ਸੀਗੇ, ਹਿੰਦੀ ਦੇ ਟੀਚਰ ਸੀਗੇ, ਹੈਂਡੀਕੈਪ ਸੀ ਉਹ। ਅਤੇ ਉਹ ਮੈਨੂੰ ਕਹਿੰਦੇ ਕਿ ਸਾਰੇ ਰੋਂਦੇ, ਤੂੰ ਰੋਂਦਾ ਕਿਉਂ ਨਹੀਂ ਹੈ?
ਅੱਛਾ।
ਕਹਿੰਦੇ ਤੂੰ ਰੋਂਦਾ ਕਿਉਂ ਨਹੀਂ? ਮੈਂ ਕਿਹਾ ਜੀ ਰੋ ਕੇ ਕੀ ਹੋ ਜਾਣਾ, ਰੋਵਾਂਗਾ ਤਾਂ ਕੀ ਹੋ ਜਾਊਗਾ ਵੱਧ ਤੋਂ ਵੱਧ। ਉਹ ਕਹਿੰਦੇ ਚੱਲ ਠੀਕ ਆ, ਫਿਰ ਤੂੰ ਇੱਥੇ ਕਵਿਤਾ ਲਿਖ ਕੇ ਲਿਆ ਕਿ ਤੂੰ ਰੋਂਦਾ ਕਿਉਂ ਨਹੀਂ ਆ।
ਹੂੰ।
ਉਹ ਮੈਂ ਮਤਲਬ 2-3 ਹਫ਼ਤੇ ਮੱਥਾ ਮਾਰਦਾ ਰਿਹਾ, ਜੋੜ ਜਾੜ ਕੇ ਕਵਿਤਾ ਬਣਾਈ। ਦੁੱਖ ਤੋਂ ਸਭ ਕੋ ਹੋਤਾ ਹੈ, ਜੋ ਘਰ ਮੇ ਹੋਤਾ ਹੈ ਉਹ ਵੀ ਰੋਤਾ ਹੈ, ਬਾਹਰ ਵੀ ਰੋਤਾ ਹੈ, ਇੱਦਾਂ ਜੀ ਕਰਕੇ ਸੀਗੀ ਉਹ ਕਵਿਤਾ ਬਣਾਈ। ਫਿਰ ਉੱਥੋਂ ਜਰਨੀ ਸਟਾਰਟ ਹੋਈ ਲਿਖਣ ਦੀ, ਲਿਖਣ ਦੀ, ਲਿਖਣ ਦੀ। ਫਿਰ ਲਿਖਦੇ ਰਹੇ, ਲਿਖਦੇ ਰਹੇ, ਲਿਖਦੇ ਰਹੇ। ਫਿਰ ਕਾਲਜ 'ਚ ਯੂਥ ਫੈਸਟ 'ਚ ਪਰਫੋਰਮ ਪਲੇਸ ਵਗੈਰਾ ਲਿਖੇ। ਉੱਥੋਂ ਫਿਰ ਕਹਾਣੀ ਇੱਦਾਂ ਤੁਰਦੀ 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 ਉਹ ਫਿਰ ਬੇਸਿਕਲੀ ਮਤਲਬ ਇੱਕ ਥੋਟ ਲਿਆ, ਸ਼ੁਰੂ ਕੀਤਾ, ਫਿਰ ਆਪਾਂ ਰਲ ਕੇ ਖਤਮ ਕੀਤੀ।
ਬਟ ਕਹਿੰਦੇ ਆ। ਹੂੰ।
ਉਹ ਮੇਰੇ ਕੋਲ ਖਤਮ ਨਹੀਂ ਹੋ ਰਹੀ ਸੀ ਇਕੱਲੇ ਕੋਲ।
ਹਾਂ, ਐਂਡ ਨਹੀਂ ਡਿਸਾਈਡ ਹੋ ਪਾ ਰਿਹਾ।
ਮਤਲਬ ਹਾਂ ਹਾਂ, ਬੇਸਿਕਲੀ ਇੱਦਾਂ ਹੀ ਹੁੰਦਾ ਹੈ ਨਾ ਕਿ ਜਿੱਦਾਂ ਇੱਕ ਮੂਵੀ ਸੀ, ਉਹ ਮਤਲਬ ਮੈਂ 2013 'ਚ ਲਿਖਣੀ ਸਟਾਰਟ ਕੀਤੀ ਸੀ, ਹੈ ਨਾ, ਅਤੇ ਉਹਦਾ ਸਾਰਾ ਰੈਡੀ, ਉਹ ਸਾਰੀ ਸਾਰੀ ਮੂਵੀ ਰੈਡੀ ਆ, ਬਟ ਉਹਦਾ ਐਂਡ ਨਹੀਂ ਮਿਲ ਰਿਹਾ।
ਓਕੇ।
ਮਤਲਬ ਉਹ ਸਮਝ ਹੀ ਨਹੀਂ ਆ ਰਹੀ ਵੀ ਉਹਦਾ ਐਂਡ ਕੀ ਕਰਨਾ ਚਾਹੀਦਾ।
ਲਵ ਸਟੋਰੀ ਦਾ ਸਭ ਤੋਂ ਵੱਡੀ ਦਿੱਕਤ ਇਹ ਹੁੰਦੀ ਕਿ ਤੁਸੀਂ ਮੁਕਾਓਗੇ ਕਿੱਥੇ,
ਲਵ ਸਟੋਰੀ ਦੀ ਸਭ ਤੋਂ ਵੱਡੀ ਐਂਡ, ਉਹਦਾ ਐਂਡ ਕੀ ਹੋਣਾ ਚਾਹੀਦਾ ਹੈ,
ਹਾਂ ਹਾਂ।
ਮੁੱਕਦੀ ਨਹੀਂ ਨਾ।
ਹੈ ਨਾ। ਉਹਦਾ ਐਂਡ ਨਹੀਂ ਹੋ ਰਿਹਾ ਅਤੇ ਉਹ ਬਸ ਉੱਥੇ ਬੰਦ ਪਈ ਆ ਵੀ ਜਦੋਂ ਜਦੋਂ ਵੀ ਜਾ ਕੇ ਐਂਡ ਮਿਲੂਗਾ ਉਹਦਾ ਤਾਂ ਬਿਲਕੁਲ ਉਹ ਬਣਾਈ ਜਾਊਗੀ, ਹੈ ਨਾ।
ਇਹ ਤੇ ਸਿੰਪਲ ਗੱਲ ਹੈ ਨਾ, ਤੁਸੀਂ ਪਿਆਰ ਮੁਕਾ ਸਕਦੇ ਹੋ? ਦੱਸੋ, ਮੈਂ ਤੁਹਾਨੂੰ ਪੁੱਛਦਾ, ਪਿਆਰ ਕਦੀ ਮੁੱਕਦਾ?
ਨਹੀਂ, ਬਿਲਕੁਲ।
ਫਿਰ ਪਿਆਰ ਦੀ ਕਹਾਣੀ ਕਿੱਦਾਂ ਮੁੱਕ ਸਕਦੀ? ਸੋ ਉਹਨੂੰ ਕਿਸੇ ਇੱਕ ਇਹੋ ਜਿਹੀ ਜਗ੍ਹਾ 'ਤੇ ਕਲੋਜ਼ ਕਰਨਾ ਵੀ ਜਿੱਥੇ ਲੱਗ ਜਾਏ ਕਿ ਖਤਮ ਹੋ ਗਈ, ਉਹ ਬੜਾ ਵੱਡਾ ਟਾਸਕ ਆ।
ਬੜਾ ਵੱਡਾ ਟਾਸਕ ਹੁੰਦਾ ਹੈ। ਫਿਰ ਉਸ ਚੀਜ਼ ਨੂੰ ਥੋੜ੍ਹਾ ਉਹਨੂੰ ਪੂਰਾ ਬਣਾ ਕੇ ਉਸ ਚੀਜ਼ ਦਾ ਵੀ ਇਹਦੀ ਸਟੋਰੀ ਨੂੰ, ਉਹਦੇ ਸਕਰੀਨ ਪਲੇਅ ਨੂੰ, ਫਿਰ ਨਾਲ ਡਾਇਲੋਗਸ ਦੇ ਵਿੱਚ ਨਾਲ ਮੋਨਾ ਭਾਜੀ ਨਾਲ ਬੈਠੇ ਸਾਡੇ ਜਿਹੜੇ ਡਾਇਰੈਕਟਰ ਸਾਹਿਬ ਨੇ, ਵੀ ਵੈਸੇ ਤਾਂ ਉਹਨਾਂ ਦਾ ਨਾਮ ਜਿਹੜਾ ਅਫੀਸ਼ੀਅਲ ਨੇਮ ਮਨਵਿੰਦਰ ਸਿੰਘ ਹੈ, ਬਟ ਸਾਡੇ ਮੋਨਾ ਭਾਜੀ ਮਤਲਬ ਅਸੀਂ ਸਟਾਰਟਿੰਗ ਤੋਂ 8-9 ਸਾਲ ਤੋਂ ਮਤਲਬ ਸਾਡਾ ਹੈਗਾ, ਹਾਂ, ਅਤੇ ਅਸੀਂ ਉਹਨਾਂ ਨੂੰ ਇੱਦਾਂ ਹੀ ਬੋਲਦੇ ਹਾਂ।
ਸੋ ਹਾਂਜੀ। ਫਸਟ ਟਾਈਮ ਮੈਨੂੰ ਪਤਾ ਚੱਲਿਆ ਕਿ ਅੱਛਾ, ਇੱਕ ਰਾਈਟਰ ਅੜਦਾ ਕਿੱਥੇ ਹੈ, ਉਹ ਐਂਡਿੰਗ ਪਾਰਟ 'ਚ ਅੜ ਜਾਂਦਾ ਹੈ ਨਾ ਕਿ ਹੁਣ ਐਂਡ ਕੀ ਹੋਣਾ ਚਾਹੀਦਾ ਹੈ।
ਹਾਂਜੀ, ਇਹਨੂੰ ਇੱਕ ਅਫੀਸ਼ੀਅਲ ਨਾਮ ਦਿੱਤਾ ਗਿਆ ਹੈ ਰਾਈਟਰ ਬਲੋਕੇਜ।
ਕਈ ਸਾਰੇ ਐਂਡ ਹੁੰਦੇ।
ਓਕੇ।
ਹਾਂ, ਇਹਨੂੰ ਅਫੀਸ਼ੀਅਲ ਨਾਮ ਹੈ ਰਾਈਟਰ ਬਲੋਕੇਜ। ਜਦੋਂ ਕਿਤੇ ਮਤਲਬ ਸਾਡੇ ਰਾਈਟਰ ਬਲੋਕੇਜ ਹੁੰਦੀ ਹੈ, ਚਲੋ ਅੱਜ ਦਿਨ ਤਾਂ ਬਹੁਤ ਵਧੀਆ ਆ, ਹੁਣ ਅੱਜ ਤਾਂ ਚਲੋ ਜਿੱਦਾਂ ਵੀ ਆ, ਹੈ ਨਾ, ਬਟ ਕੋਈ ਟਾਈਮ ਇਹ ਵੀ ਦਾ ਇਵੇਂ ਦਾ ਵੀ ਹੁੰਦਾ ਸੀਗਾ ਕਿ ਜਿੱਦਾਂ ਹੁਣ ਪਵਨ ਜੀ ਆ ਕਿ ਚਲੋ ਅੱਜ ਗੱਡੀ ਹੈਗੀ ਆ, ਪਰ ਕਿਤੇ ਕੋਈ ਟਾਈਮ ਹੁੰਦਾ ਸੀ ਬਾਈਕ ਹੁੰਦੀ ਸੀ ਕੋਲ, ਹੈ ਨਾ, ਅਤੇ ਰਾਈਟਰ ਬਲੋਕੇਜ ਹੋਣੀ ਤੇ ਤੁਸੀਂ ਸੋਚੋ ਵੀ ਕੀ ਕਰ ਸਕਦਾ ਬੰਦਾ, ਹਨਾ,
ਹਾਂ।
ਬਾਈਕ ਲਈ ਨਿਕਲ ਗਏ।
ਬਾਈਕ ਕੋਲ ਆ, ਬਾਈਕ ਲੈ ਕੇ ਨਿਕਲ ਗਏ।
ਮਤਲਬ ਮੋਸਟਲੀ ਜ਼ਿੰਦਗੀ ਦੀਆਂ 90% ਰਚਨਾਵਾਂ ਜਿਹੜੀਆਂ ਉਹ ਆਪਾਂ ਚੱਲਦੇ ਚੱਲਦੇ ਲਿਖੀਆਂ ਨੇ। ਉਹਦਾ ਵਜ੍ਹਾ ਇੱਕ ਜਿਹੜੀ ਟੈਕਨੀਕਲ ਰੀਜ਼ਨ ਆ ਉਹਦਾ, ਮਤਲਬ ਚੱਲਦੇ ਜਦੋਂ ਤੁਸੀਂ ਰਹਿੰਦੇ ਹੋ, ਜਦੋਂ ਤੁਸੀਂ ਚੱਲ ਰਹੇ ਹੋ, ਮਤਲਬ ਸਿੰਪਲ ਜਿਹੀ ਕਹਾਵਤ ਆ, ਚੱਲਦੀ ਦਾ ਨਾਮ ਜ਼ਿੰਦਗੀ।
ਹੂੰ।
ਸੋ ਤੁਸੀਂ ਫਲੋ 'ਚ ਹੁੰਦੇ ਹੋ, ਚੱਲ ਰਹੇ ਹੁੰਦੇ ਹੋ, ਜਦੋਂ ਤੁਸੀਂ ਰੁਕ ਗਏ ਤੁਸੀਂ ਸਟਕ ਹੋ ਗਏ।
ਅਸੀਂ ਬਾਈਕ ਦੇ ਉੱਪਰ ਵੀ ਮਤਲਬ 2-200, 250-250 ਕਿਲੋਮੀਟਰ, 300-300 ਕਿਲੋਮੀਟਰ ਦਾ ਸਫ਼ਰ ਕੀਤਾ ਹੈ ਇੱਦਾਂ ਕਰਕੇ Bike ਦੇ ਉੱਪਰ ਵੀ।
Okay.
ਜੋ ਵੀ ਡਿਸੀਜ਼ਨ ਜ਼ਿੰਦਗੀ ਦੇ ਆਪਾਂ ਤੇ ਚੱਲਦੇ ਚੱਲਦੇ ਲੈਂਦੇ।
ਹਾਂ, ਮੋਸਟਲੀ ਮਤਲਬ ਚੱਲਦੇ ਚੱਲਦੇ ਹੀ ਲਏ ਆ
Well, thank you so much sir, ਇੰਨਾ ਸਾਨੂੰ ਸਮਾਂ ਦੇਣ ਲਈ, ਐਂਡ ਜਿੰਨੀ ਡੀਪਲੀ, ਜਿੰਨੀ ਇੰਟੈਂਸਿਟੀ ਦੇ ਨਾਲ ਤੁਸੀਂ ਗੱਲਾਂ ਕੀਤੀਆਂ ਨਾ, ਉੱਦਾਂ ਤਾਂ ਲੱਗ ਰਿਹਾ ਕਿ film ਬਾ ਬਾ ਕਮਾਲ ਹੋਣ ਵਾਲੀ ਹੈ,
ਜੀ।
ਹਾਂਜੀ।
ਸੁਪਰ ਹੋਣ ਵਾਲੀ ਹੈ। But thank you so much.